ਹੋ ਮੇਰੀ ਬੇਨਤੀ ਲੀਡਰ ਲੋਕਾਂ ਨੂੰ, ਸਭ ਖੂਨ ਪੀਣੀਆਂ ਜੋਕਾਂ ਨੂੰ।
ਮੇਰੀ ਬੇਨਤੀ ਲੀਡਰ ਲੋਕਾਂ ਨੂੰ, ਸਭ ਖੂਨ ਪੀਣੀਆਂ ਜੋਕਾਂ ਨੂੰ।
ਓਏ ਸਾਡੀ ਬੇਨਤੀ ਲੀਡਰ ਲੋਕਾਂ ਨੂੰ, ਸਭ ਖੂਨ ਪੀਣੀਆਂ ਜੋਕਾਂ ਨੂੰ।
ਸਾਡੀ ਬੇਨਤੀ ਲੀਡਰ ਲੋਕਾਂ ਨੂੰ, ਸਭ ਖੂਨ ਪੀਣੀਆਂ ਜੋਕਾਂ ਨੂੰ।
ਕੋਈ ਝੂਠਾ ਲਾਰਾ ਲਾਇਓ ਨਾ, ਨਹੀਂ ਪੈਣੀ ਤੁਹਾਡੇ ਵੀ ਮੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਹਾਂ, ਤੁਹਾਡੇ ਨਾਲ ਵੀ ਆਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਨਾਰੇ ਮੁਰਦਾਬਾਦ ਦੇ ਲੱਗਣਗੇ, ਪਿੰਡਾਂ ਵਿੱਚ ਦੇਣਾ ਵੜਨ ਨਹੀਂ।
ਓ ਲੋਕੀ ਕਹਿਣਗੇ ਡੰਡੀ ਪੈ, ਇੱਕ ਮਿੰਟ ਵੀ ਦੇਣਾ ਖੜਨ ਨਹੀਂ।
ਨਾਰੇ ਮੁਰਦਾਬਾਦ ਦੇ ਲੱਗਣਗੇ, ਪਿੰਡਾਂ ਵਿੱਚ ਦੇਣਾ ਵੜਨ ਨਹੀਂ।
ਲੋਕੀ ਕਹਿਣਗੇ ਡੰਡੀ ਪੈ, ਇੱਕ ਮਿੰਟ ਵੀ ਦੇਣਾ ਖੜਨ ਨਹੀਂ।
ਨਾ ਪਤਾ ਲੱਗੂ ਕੌਣ ਮਾਰ ਗਿਆ ਤੇ ਕਿਹਨੇ ਵੱਢੀ ਚੁੰਡੀ ਐ।
ਓ ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਹਾਂ, ਤੁਹਾਡੇ ਨਾਲ ਵੀ ਆਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਉਹ ਗੱਲ ਜਿੱਤ ਕੇ ਸਾਡੀ ਸੁਣਦੇ ਨਹੀਂ, ਤੁਸੀਂ ਭੁੱਲ ਜਾਂਦੇ ਹੋ ਫਰਜ਼ਾਂ ਨੂੰ।
ਤੁਸੀਂ ਜਿੰਨਾ ਕਰਕੇ ਤਖਤ ਬੈਠੋ, ਪੈਰਾਂ ਵਿੱਚ ਰੋਲੋਂ ਪਰਜਾ ਨੂੰ।
ਹਾਂ, ਗੱਲ ਜਿੱਤ ਕੇ ਸਾਡੀ ਸੁਣਦੇ ਨਹੀਂ ਤੀ ਭੁੱਲ ਜਾਂਦੇ ਹੋ ਫਰਜ਼ਾਂ ਨੂੰ।
ਤੁਸੀਂ ਜਿੰਨਾ ਕਰਕੇ ਤਖਤ ਬੈਠੋ, ਪੈਰਾਂ ਵਿੱਚ ਰੋਲੋਂ ਪਰਜਾ ਨੂੰ।
ਇਹ ਭੁੱਲ ਜਾਂਦੇ ਕਿ ਲੋਕਾਂ ਦੇ ਹੱਥ ਵੋਟਾਂ ਵਾਲੀ ਕੁੰਜੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਹਾਂ, ਤੁਹਾਡੇ ਨਾਲ ਵੀ ਆਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਜੇ ਵਾਅਦੇ ਪੂਰੇ ਨਾ ਹੋਏ ਫਿਰ ਲੋਕ ਤੁਹਾਡੇ ਨਾਲ ਰੁੱਸਣਗੇ।
ਅੱਛਾ।
ਹਾਂ।
ਉੱਤਰ ਸਾਰੇ ਸਵਾਲਾਂ ਦੇ ਤੁਹਾਨੂੰ ਘੇਰ ਘੇਰ ਕੇ ਪੁੱਛਣਗੇ।
ਓਏ ਜੇ ਵਾਅਦੇ ਪੂਰੇ ਨਾ ਹੋਏ ਫਿਰ ਲੋਕ ਤੁਹਾਡੇ ਨਾਲ ਰੁੱਸਣਗੇ।
ਉੱਤਰ ਸਾਰੇ ਸਵਾਲਾਂ ਦੇ ਤੁਹਾਨੂੰ ਘੇਰ ਘੇਰ ਕੇ ਪੁੱਛਣਗੇ।
ਓਏ ਜਿਵੇਂ ਕੁੰਭੜਵਾਲੀਏ ਭੱਟੀ ਦੇ ਨਾਲ ਰੇਸ਼ਮ ਉਡਾਉਂਦਾ ਕੁੰਡੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ, ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਹਾਂ, ਤੁਹਾਡੇ ਨਾਲ ਵੀ ਆਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਓਏ ਤੁਹਾਡੇ ਨਾਲ ਵੀ ਆਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਐ।
ਤੁਹਾਡੇ ਨਾਲ ਵੀ ਐਈਂ ਹੋਊ ਜਿਵੇਂ ਹੰਸ ਰਾਜ ਨਾਲ ਹੁੰਦੀ ਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸੱਜਣੋ? ਤੇ ਅੱਜ ਮੇਰੇ ਨਾਲ ਮੇਰਾ ਭਰਾ ਰੇਸ਼ਮ ਨੂਰ ਚੰਨਣ ਵਾਲੀਆ ਤੇ ਮੈਂ ਤੁਹਾਡਾ ਵੀਰ Bhatti Kumbherwalia। ਸੱਜਣੋ, ਕਈ ਦਿਨਾਂ ਤੋਂ ਵੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਖਬਰਾਂ ਵਾਇਰਲ ਹੋ ਰਹੀਆਂ ਨੇ ਥਾਂ ਥਾਂ ਤੇ।
ਆਪਣੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਜੀ ਨੂੰ ਘੇਰਿਆ ਜਾ ਰਿਹਾ।
ਜੀ, ਬਿਲਕੁਲ।
ਕਿਸਾਨ ਉਹਨਾਂ ਨੂੰ ਸਵਾਲ ਕਰਦੇ ਨੇ ਵੀ ਬਾਰਡਰਾਂ ਦੇ ਉੱਪਰ ਗੋਲੀਆਂ ਕਿਉਂ ਚੱਲੀਆਂ, ਕਿਉਂ ਸਾਡੇ ਨੌਜਵਾਨ ਮਾਰੇ ਗਏ?
ਕਰਨੇ ਵੀ ਬਣਦੇ ਨੇ।
ਹਾਂ, ਕਰਨੇ ਵੀ ਬਣਦੇ ਆ। ਅਸੀਂ ਹਰ ਇੱਕ ਲੀਡਰ ਨੂੰ ਇਹ ਚੇਤਾਵਨੀ ਦਿੰਨੇ ਆ ਤੇ ਵੀ ਤੁਸੀਂ ਵੀ ਓਨੀ ਕੁ ਗੱਲ ਕਰਿਓ ਜਿੰਨੀ ਤੇ ਤੁਸੀਂ ਖਰੇ ਉਤਰ ਸਕੋ, ਜਿੰਨੀ ਕੁ ਤੁਸੀਂ ਪੂਰੀ ਕਰ ਸਕੋ।
ਬਾਈ ਜੀ, ਖਰੇ ਨਹੀਂ ਨਾ ਉਤਰਦੇ, ਇਸੇ ਕਰਕੇ ਹੋ ਰਿਹਾ।
ਇਸੇ ਕਰਕੇ ਲੋਕ ਇਹਨਾਂ ਨੂੰ ਘੇਰਦੇ ਆ। ਤੇ ਸਾਡੀ ਸਾਰਿਆਂ ਭਰਾਵਾਂ ਨੂੰ ਵੀ ਅਪੀਲ ਹੈ, ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਵੀ ਹਰ ਇੱਕ ਉਮੀਦਵਾਰ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਤਾਂ ਕਿ
ਅਸੀਂ ਕਿਸੇ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਦੇ, ਪਰ ਜੋ ਸੱਚ ਆ ਉਹ ਰੀਅਲ ਤੁਹਾਨੂੰ ਦੱਸਿਆ।
ਹਾਂ, ਉਹ ਰੀਅਲ ਤੁਹਾਨੂੰ ਦੱਸਿਆ ਵੀ ਕੋਈ ਵੀ ਭਰਾ ਸੋਚ ਕੇ ਤੁਹਾਡੇ ਨਾਲ ਵਾਅਦਾ ਕਰਕੇ ਜਾਵੇ, ਜਿੰਨਾ ਕੁ ਕਰਕੇ ਜਾਵੇ ਓਨਾ ਕੁ ਪੂਰਾ ਉਤਰੇ। ਸੋ ਇਹ ਵੀਡੀਓ ਸਾਡਾ ਬਣਾਉਣ ਦਾ ਇਹੀ ਰੀਜਨ ਸੀ। ਸੋ ਆਸ ਆ ਤੁਹਾਨੂੰ ਜਰੂਰ ਪਸੰਦ ਆਈ ਹੋਊ ਤੇ ਜਰੂਰ ਅੱਗੇ ਸ਼ੇਅਰ ਕਰੋਗੇ ਜੀ। ਬੜੀ ਮਿਹਰਬਾਨੀ, ਧੰਨਵਾਦ।